ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਅੱਜ Jalandhar ਪੁੱਜਣਗੇ। Jalandhar ਦੇ ਵਿੱਚ ਪੰਜ ਵਜੇ ਦੇ ਕਰੀਬ ਇੱਕ ਰੈਲੀ ਰੱਖੀ ਗਈ ਹੈ ਪੀਏਪੀ ਗਰਾਊਂਡ ਦੇ ਵਿੱਚ ਤੇ ਉੱਥੇ ਜਨਸਭਾ ਨੂੰ ਸੰਬੋਧਿਤ ਕਰਨਗੇ। ਆਪਣੇ ਦਸ ਸਾਲ ਦੇ ਕਾਰਜਕਾਲ ਜਿਹੜੇ ਕੀਤੇ ਗਏ ਹੈਗੇ ਉਹਨਾਂ ਨੂੰ ਉਹ ਲੋਕਾਂ ਤੱਕ ਪਹੁੰਚਾਉਣਗੇ। ਪਰ ਇਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕਰੜੇ ਕੀਤੇ ਗਏ ਨੇ। ਇੱਕ ਹੋਰ ਚੀਜ਼ ਹੈਗੀ ਕਿ ਜਿਹੜਾ ਇਹ ਜਿਸ ਇਲਾਕੇ ਦੇ ਵਿੱਚ ਰੈਲੀ ਰੱਖੀ ਗਈ ਹੈ ਉਸ ਇਲਾਕੇ ਨੂੰ ਪੂਰੀ ਤਰ੍ਹਾਂ ਨਾਲ ਨੋ ਫਲਾਈ ਜ਼ੋਨ ਐਲਾਨਿਆ ਗਿਆ। ਇੱਕ ਸੌ ਚੁਤਾਲੀ ਧਾਰਾ ਲਾਗੂ ਕੀਤੀ ਗਈ ਹੈ। ਕਿਸੇ ਤਰ੍ਹਾਂ ਦੇ ਵੀ ਇਕੱਠ ਨੂੰ ਇਕੱਠ ਜਿਹੜਾ ਹੈਗਾ ਲੋਕਾਂ ਦਾ ਉਹ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਪੁਲਿਸ ਦੇ ਪਹਿਰੇ ਨੂੰ ਵੀ ਵਧਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੈਰੀਕੇਟਿੰਗ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ। ਇੱਥੇ ਕਿਸੇ ਵੀ ਗੱਡੀ ਨੂੰ, ਕਿਸੇ ਵੀ ਟੂ ਵੀਲਰ ਨੂੰ ਜਾਂ ਫੋਰ ਵੀਲਰ ਨੂੰ, ਪ੍ਰਾਈਵੇਟ ਗੱਡੀ ਨੂੰ ਜਿਹੜਾ ਅੱਗੇ ਨਹੀਂ ਜਾਣ ਦਿੱਤਾ ਜਾਂਦਾ, ਕਿਉਂਕਿ ਅੱਗੇ ਲਗਾਤਾਰ ਬੈਰੀਕੇਟਿੰਗ ਕੀਤੀਆਂ ਗਈਆਂ, ਤਿੰਨ ਤੋਂ ਚਾਰ ਲੇਅਰਾਂ ਦੇ ਵਿੱਚ ਬੈਰੀਕੇਟਿੰਗ ਕੀਤੀ ਗਈ ਆ। ਕਿਸੇ ਵੀ ਵਹੀਕਲ ਨੂੰ ਜਿਹੜਾ ਪ੍ਰਾਈਵੇਟ ਵਹੀਕਲ ਹੈਗਾ ਉਹ ਅੱਗੇ ਨਹੀਂ ਜਾ ਸਕਦਾ, ਸਿਰਫ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਉਹਨਾਂ ਨੂੰ ਹੀ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ। ਇਸ ਤੋਂ ਬਾਅਦ ਇਹ ਰੈਲੀ ਦੇ ਅੰਦਰ ਵਾਲੇ ਪਾਸੇ ਚਾਰ ਲੇਅਰਿੰਗ ਦੇ ਵਿੱਚ ਸਿਕਿਉਰਿਟੀ ਰੱਖੀ ਗਈ ਹੈ। ਜਿਹੜੀ ਮੰਚ ਦੀ ਕਮਾਨ ਹੈ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਯਾਨੀ ਕਿ ਐਸਜੀਪੀ ਐਸਪੀਜੀ ਨੂੰ ਸੰਭਾਲਣ ਦਾ ਜਿਹੜਾ ਜ਼ਿੰਮਾ ਹੈਗਾ ਉਹ ਦਿੱਤਾ ਗਿਆ। ਰੈਲੀ ਨੂੰ ਲੈ ਕੇ ਕਰੀਬ ਪੰਤਾਲੀ ਸੌ ਦੇ ਕਰੀਬ ਵਿੱਚ ਕਰਮਚਾਰੀ ਤੇ ਅਧਿਕਾਰੀ ਜਿਹੜੇ ਹੈਗੇ ਉਹ ਸ਼ਾਮਿਲ ਰਹਿਣਗੇ। ਇਸ ਦੇ ਨਾਲ ਹੀ ਜਿਹੜੇ ਨਵੇਂ ਸੀਪੀ ਲਗਾਏ ਗਏ, ਪੁਲਿਸ ਕਮਿਸ਼ਨਰ ਲਗਾਏ ਗਏ ਨੇ ਐਸ ਰਾਹੁਲ, ਉਹ ਵੀ ਇਸ ਸਿਕਿਉਰਿਟੀ ਦਾ ਅਹਿਮ ਹਿੱਸਾ ਰਹਿਣਗੇ। ਇੱਕ ਹੀ ਗੇਟ ਹੈਗਾ ਜਿਹਦੇ ਵਿੱਚੋਂ ਜਿਹੜੇ ਲੋਕ ਹੈਗੇ ਨੇ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਸੁਣਨ ਆਉਣਾ, ਉਹ ਇੱਕੋ ਹੀ ਗੇਟ ਰੱਖਿਆ ਗਿਆ, ਉੱਥੋਂ ਹੀ ਐਂਟਰੈਂਸ ਹੋਏਗੀ ਔਰ ਉਸੇ ਤੋਂ ਹੀ ਜਦੋਂ ਪ੍ਰਧਾਨ ਮੰਤਰੀ ਮੋਦੀ ਜਨਤਾ ਨੂੰ ਸੰਬੋਧਨ ਕਰਕੇ ਇੱਥੋਂ ਚਲੇ ਜਾਣਗੇ ਉਸੇ ਗੇਟ ਥਾਣੀ ਹੀ ਲੋਕ ਬਾਹਰ ਆਉਣਗੇ। ਔਰ ਇਸ ਨੂੰ ਦੇਖਦੇ ਹੋਏ ਜਿੱਦਾਂ ਕਿ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜਾ ਰੂਟ ਹੈਗਾ ਉਹਨੂੰ ਵੀ ਡਾਈਵਰਟ ਕੀਤਾ ਗਿਆ, ਜਿਹੜਾ ਜਿਹੜੇ ਕਿ ਜਿੱਦਾਂ ਹੁਣ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਪੀਏਪੀ ਚੌਂਕ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਵਹੀਕਲ ਚੱਲਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਵੀ ਗੱਡੀਆਂ ਜਿਹੜੀਆਂ ਇੱਕ ਇੱਕ ਜਗ੍ਹਾ ਤੇ ਨਾ ਖੜਾਰੋ, ਫਟਾਫਟ ਇਸ ਇਲਾਕੇ ਚੋਂ ਨਿਕਲਣ ਦੀ ਕੋਸ਼ਿਸ਼ ਕਰੋ। ਇਸੇ ਤਰ੍ਹਾਂ ਹੀ ਜਦੋਂ ਮੋਦੀ ਦੇ ਪ੍ਰਧਾਨ ਮੰਤਰੀ ਮੋਦੀ ਦੇ ਆਉਣ ਦਾ ਸਮਾਂ ਹੋ ਜਾਏਗਾ ਉਸ ਤੋਂ ਬਾਅਦ ਇਹ ਜਿਹੜਾ ਵਹੀਕਲ ਜਿਹੜੇ ਟਰਾਂਸਪੋਰਟ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ, ਇਹ ਬਿਲਕੁਲ ਥੰਮ ਜਾਏਗੀ, ਬੰਦ ਕਰ ਦਿੱਤੀ ਜਾਏਗੀ। ਇਹਦਾ ਵੀ ਰੂਟ ਜਿਹੜਾ ਬਦਲ ਦਿੱਤਾ ਜਾਏਗਾ। ਉਹ ਕੈਂਟ ਵਾਲੇ ਇਲਾਕੇ ਦੇ ਵਿੱਚੋਂ ਸਿਟੀ ਦੇ ਅੰਦਰ ਪ੍ਰਵੇਸ਼ ਕਰਨਗੇ ਜਾਂ ਪਠਾਨਕੋਟ ਲੰਮਾ ਪਿੰਡ ਚੌਂਕ ਜਿਹੜਾ ਹੈਗਾ ਉਸ ਵਾਲੇ ਇਲਾਕੇ ਦੇ ਵਿੱਚੋਂ Jalandhar ਦੇ ਅੰਦਰ ਐਂਟਰ ਕਰ ਸਕਦੇ ਨੇ। ਤੇ ਇਸ ਦੇ ਨਾਲ ਹੀ ਜਿਹੜਾ ਮੰਚ ਹੈਗਾ, ਜਿਹੜਾ ਅੰਦਰ ਜਿੱਥੇ ਪ੍ਰਧਾਨ ਮੰਤਰੀ ਮੋਦੀ ਹੋਰਾਂ ਵੱਲੋਂ ਜਨਤਾ ਨੂੰ ਸੰਬੋਧਨ ਕੀਤਾ ਜਾਣਾ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਵੀ ਇਸ ਵੇਲੇ ਸਿਕਿਉਰਿਟੀ ਦਾ ਜਾਇਜ਼ਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਇਹ ਐਸਐਸਪੀ ਕਪੂਰਥਲਾ ਹੈਗੇ ਨੇ ਵਤਸਲਾ ਗੁਪਤਾ। ਤਮਾਮ ਜਿਹੜੇ ਅਧਿਕਾਰੀ ਹੈਗੇ ਨੇ, ਕਰਮਚਾਰੀ ਹੈਗੇ ਨੇ, ਪੁਲਿਸ ਫੋਰਸ ਹੈਗੀ ਨੇ, ਉਹਨਾਂ ਨੂੰ ਸਖਤ ਆਦੇਸ਼ ਜਿਹੜੇ ਹੈਗੇ ਆ ਦਿੱਤੇ ਗਏ ਨੇ। ਸੁਰੱਖਿਆ ਪੱਖੋਂ ਕਰੜੇ ਇੰਤਜ਼ਾਮ ਜਿਹੜੇ ਹੈਗੇ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਜਿਹੜੀ ਹੈਗੀ ਉਹ ਨਾ ਦੇਖਣ ਨੂੰ ਮਿਲੇ। ਸਿਰਫ ਔਰ ਸਿਰਫ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਹੈਗੀਆਂ ਉਹੀ ਅੰਦਰ ਜਾਣ ਦੀ ਇਜਾਜ਼ਤ ਆ, ਜਾਂ ਜਿਹੜੇ ਵੱਡੇ ਅਧਿਕਾਰੀ ਹੈਗੇ ਆ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਹੈਗੀ ਆ। ਹੋਰ ਕਿਸੇ ਵੀ ਪ੍ਰਾਈਵੇਟ ਗੱਡੀ ਨੂੰ ਜਾਂ ਦੋ ਪਹੀਆ ਵਾਹਨ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਤਾਂ ਇਸੇ ਤਰ੍ਹਾਂ ਮੈਂ ਫਿਰ ਦੁਬਾਰਾ ਇੱਕ ਵਾਰੀ ਜ਼ਿਕਰ ਕਰ ਦਵਾਂ ਕਿ ਰਜੇਸ਼ ਬਾਗਾ, ਮੈਂ ਕੋਸ਼ਿਸ਼ ਕਰਾਂਗਾ ਸਾਡੇ ਭਾਜਪਾ ਦੇ ਜਿਹੜੇ ਮੰਤਰੀ ਹੈਗੇ ਨੇ ਰਜੇਸ਼ ਬਾਗਾ, ਕਿਉਂਕਿ ਐਸਸੀ ਕਮਿਸ਼ਨ ਦੀ ਕਮਾਨ ਵੀ ਪਹਿਲਾਂ ਸੰਭਾਲ ਚੁੱਕੇ ਨੇ। ਸਰ, ਕਿਵੇਂ ਵੇਖਦੇ ਹੋ ਮੋਦੀ ਸਾਹਿਬ ਆ ਰਹੇ ਨੇ ਅੱਜ, ਸੁਰੱਖਿਆ ਵੱਲੋਂ ਕਿੱਦਾਂ ਦੇ ਇੰਤਜ਼ਾਮ ਹੈਗੇ ਨੇ?
ਦੇਖੋ, ਉਹਦੇ ਇੱਕ ਚੋਣ ਕਮਿਸ਼ਨ ਦੀ ਸੁਰੱਖਿਆ ਦਾ ਪੂਰਾ ਇੰਤਜ਼ਾਮ ਹੁੰਦਾ ਉਹਨਾਂ ਦਾ। ਬਾਕੀ ਸਾਡੇ ਵਰਕਰ ਬਹੁਤ ਖੁਸ਼ ਆ, ਮੋਦੀ ਸਾਹਿਬ ਅੱਜ Jalandhar ਵਿੱਚ ਆ ਰਹੇ ਆ ਤੇ ਉਹਨਾਂ ਦਾ ਆਉਣ ਨਾਲ ਵਰਕਰਾਂ 'ਚ ਹੋਰ ਉਤਸ਼ਾਹ ਵੱਧਦਾ ਤੇ ਜਿਹੜੇ ਲੋਕ ਆ ਉਹ ਆਪਣੀ ਨੇਤਾ ਨੂੰ ਦੇਖ ਕੇ ਖੁਸ਼ ਹੁੰਦੇ ਆ। ਤੇ ਮੈਨੂੰ ਲੱਗਦਾ ਜਿਹੜੀਆਂ ਉਹਨਾਂ ਦੀਆਂ ਗੱਲਾਂ ਉਹ ਲੋਕਾਂ ਤੱਕ ਥੱਲੇ ਜਾਣਗੀਆਂ।
ਬਿਲਕੁਲ, ਸੁਣਨ ਵਾਸਤੇ ਲੋਕੀ ਕਾਫੀ ਉਤਸ਼ਾਹ ਹੈਗਾ।
ਹਾਂ, ਬਹੁਤ ਉਤਸ਼ਾਹ, ਬਹੁਤ ਵੱਡਾ ਉਤਸ਼ਾਹ ਆ। ਬਹੁਤ ਲੋਕ ਪੁੱਛ ਰਹੇ ਆ ਵੀ ਅਸੀਂ ਕਿੰਨੇ ਵਜੇ ਪਹੁੰਚੀਏ, ਕਿਸ ਤਰ੍ਹਾਂ। ਤੁਸੀਂ ਪਿੰਡਾਂ 'ਚੋਂ ਦੇਖੋਗੇ ਬਹੁਤ ਸਾਰੀਆਂ ਗੱਡੀਆਂ ਭਰ ਭਰ ਕੇ ਆ ਰਹੀਆਂ, ਬਹੁਤ ਕਾਰਜਕਰਤਾ ਸੁਣਨ ਲਈ ਬਹੁਤ ਵੱਡਾ ਰਸ਼ ਅੱਜ ਪਊਗਾ।
ਜੀ ਜੀ,
ਤੇ ਇਹ
ਭਾਜਪਾ ਦੇ ਕੈਡਰ ਦੇ ਵਿੱਚ ਖਾਸਾ ਉਤਸ਼ਾਹ ਨਜ਼ਰ ਆ ਰਿਹਾ ਕਿਉਂਕਿ
ਬਹੁਤ ਮੋਦੀ ਸਾਹਿਬ ਵਰਲਡ ਲੀਡਰ, ਉਹਨਾਂ ਨੂੰ ਦੇਖਣ ਲਈ ਬਹੁਤ ਲੋਕ ਹਾਂ ਹੁੰਦੇ ਆ ਉਤਾਵਲੇ।
ਬਿਲਕੁਲ। ਤੇ ਸੁਰੱਖਿਆ ਪੱਖੋਂ ਅੰਦਰ ਤੁਸੀਂ ਜਾਇਜ਼ਾ ਲਿਆ ਹੋਣਾ, ਕਿਵੇਂ ਇੰਤਜ਼ਾਮਾਤ ਕਿਦਾਂ ਦੇ ਹੈਗੇ ਨੇ?
ਹਾਂ, ਕੱਲ ਦੇਖਿਆ ਸੀ, ਕੱਲ ਬਹੁਤ ਵਧੀਆ। ਹਾਂਜੀ, ਹਾਂ, ਕੱਲ ਕਾਫੀ ਰਿਸਪੌਂਸ।
ਚਲੋ ਠੀਕ ਹੈ, ਤੁਹਾਡਾ ਵੀ ਸਮਾਂ ਬਹੁਤ ਕੀਮਤੀ ਹੈਗਾ।
ਧੰਨਵਾਦ, ਧੰਨਵਾਦ।
ਤਾਂ ਇਹ ਸਨ ਰਜੇਸ਼ ਬਾਗਾ ਕੀ ਜਿਹੜੇ ਕਿ ਜਿਨ੍ਹਾਂ ਨੇ ਗੱਲਬਾਤ ਕੀਤੀ Dainik Savera ਟੀਵੀ ਦੇ ਨਾਲ, ਔਰ ਇਸ ਵੇਲੇ ਅੰਦਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਕੱਲ ਅੰਦਰ ਗਏ ਸਨ, ਜਿਹੜਾ ਮੰਚ ਬਣਾਇਆ ਗਿਆ ਅੰਦਰ ਜਿਹੜੀ ਸਾਜੋ ਸਜਾਵਟ ਕੀਤੀ ਗਈ ਆ ਉਹਦਾ ਜਾਇਜ਼ਾ ਲਿਆ ਗਿਆ ਸੀਗਾ। ਔਰ ਇਸੇ ਤਰ੍ਹਾਂ ਮੈਂ ਫਿਰ ਦੁਬਾਰਾ ਜ਼ਿਕਰ ਕਰਦਾ ਕਿ ਚਾਰ ਲੇਅਰਾਂ ਦੇ ਵਿੱਚ ਸਿਕਿਉਰਿਟੀ ਰੱਖੀ ਗਈ ਹੈ। ਜਿਹੜੀ ਮੰਚ ਦੇ ਆਸ-ਪਾਸ ਸਿਕਿਉਰਿਟੀ ਰਹੇਗੀ ਜਿੱਥੇ ਪ੍ਰਧਾਨ ਮੰਤਰੀ ਮੋਦੀ ਸੰਬੋਧਨ ਕਰਨਗੇ ਜਾਂ ਭਾਜਪਾ ਦੇ ਆਗੂ ਜਿਹੜੇ ਹੈਗੇ ਨੇ ਉਹ ਰਹਿਣਗੇ, ਉਹਦੀ ਕਮਾਨ ਜਿਹੜੀ ਹੈਗੀ ਹੈ ਉਹ ਐਸਪੀਜੀ ਜਿਹੜੀ ਹੈਗੀ ਹੈ, ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਜਿਹੜਾ ਹੈਗਾ ਹੈ ਐਸ ਪੀ ਜੀ, ਉਹ ਸੰਭਾਲੇਗੀ। ਉਸ ਤੋਂ ਬਾਅਦ ਪੰਤਾਲੀ ਸੌ ਦੇ ਕਰੀਬ ਪੁਲਿਸ ਕਰਮਚਾਰੀ ਤੇ ਵੱਡੇ ਅਧਿਕਾਰੀ ਜਿਹੜੇ ਹੈਗੇ ਨੇ ਉਹ ਲਗਾਏ ਗਏ ਨੇ। ਇਹਦੇ ਨਾਲ ਹੀ ਨਵੇਂ ਪੁਲਿਸ ਕਮਿਸ਼ਨਰ ਜਿਹੜੇ ਹੈਗੇ ਨੇ ਐਸ ਰਾਹੁਲ, ਉਹ ਵੀ ਇਸ ਸਿਕਿਉਰਿਟੀ ਦਾ ਅਹਿਮ ਹਿੱਸਾ ਰਹਿਣਗੇ। ਲਗਾਤਾਰ ਨਿਗਾਹ ਬਣਾ ਕੇ ਰੱਖੀ ਹੋਈ ਹੈ Dainik Savera ਨੇ ਇਸ ਖਬਰ ਦੇ ਉੱਤੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਅੱਜ Jalandhar ਪੁੱਜਣਗੇ। ਇਸ ਤੋਂ ਪਹਿਲਾਂ ਗੁਰਦਾਸਪੁਰ ਉਹਨਾਂ ਨੇ ਜਨਸਭਾ ਨੂੰ ਸੰਬੋਧਨ ਕਰਨਾ ਤੇ ਸ਼ਾਮ ਕੋਈ ਚਾਰ ਪੰਜ ਵਜੇ ਦੇ ਕਰੀਬ ਪ੍ਰਧਾਨ ਮੰਤਰੀ Jalandhar ਪੁੱਜਣਗੇ। ਪੀਏਪੀ ਗਰਾਊਂਡ ਮਹਿਜ਼ ਕੁਝ ਹੀ ਦੂਰੀ ਤੇ ਹੈਗੀ ਹੈ, ਜਿੱਥੋਂ ਪ੍ਰਧਾਨ ਮੰਤਰੀ ਮੋਦੀ ਹੈਲੀਕਾਪਟਰ ਰਾਹੀਂ ਇੱਥੇ ਪੁੱਜਣਗੇ, ਜਨਸਭਾ ਨੂੰ ਸੰਬੋਧਨ ਕਰਨਗੇ ਔਰ ਇਸ ਤੋਂ ਬਾਅਦ ਇੱਥੋਂ ਹੀ ਹੈਲੀਕਾਪਟਰ ਰਾਹੀਂ ਇਹਨਾਂ ਨੇ delhi ਵੱਲ ਨੂੰ ਰਵਾਨਾ ਹੋਣਾ। ਤੇ ਇਸ ਖਬਰ ਤੇ ਵੀ ਪਲ ਪਲ ਨਜ਼ਰ ਰੱਖੇਗਾ Dainik Savera ਔਰ ਪਲ ਪਲ ਦੀ ਅਪਡੇਟ ਲਗਾਤਾਰ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ। ਵੀਡੀਓ ਜਰਨਲਿਸਟ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।